ਹੋਰ ਕੀ ਹੁੰਦਾ, ਤੂੰ ਬਚਾ ਕਰੀ ਗਿਆ।
ਸਿਰਾ।
ਬਚਾ ਕਰਨ ਦੀ ਕੀ ਲੋੜ ਹੈ ਜਦੋਂ ਗੰਦ ਪਾਈ ਜਾਂਦਾ?
ਕਿਉਂ ਬਾਈ, ਇਹ ਬਜਾਏ ਜਦੋਂ ਮੈਂ ਆਖਦਾ ਵੀ ਪਹਿਲਾਂ ਸਾਡਾ ਧਰਮ ਕਿਸਾਨੀ, ਪਾਰਟੀਆਂ ਬਾਅਦ ਚ।
ਕੋਈ ਕਿਤੇ ਡੀਏਪੀ ਦਾ ਦੱਸ।
ਮੈਂ ਇਹ ਗੱਲ ਵੀ ਆਖੀ ਹੈ ਵੀ ਉਹਨਾਂ ਦੀਆਂ ਲਿਸਟਾਂ ਲੱਗੀਆਂ ਵੀ ਇੱਥੇ ਤੁਸੀਂ
ਮੈਂ ਉਹ ਵੀ ਗੱਲ ਪਤਾ ਹੀ ਹੈ ਇਸ ਗੱਲ ਦਾ, ਆਪਾਂ ਵਾਰਬੰਦੀ ਇੱਕ ਝੱਲ ਲਈ ਨਾ, ਇੱਕ ਬੰਦੀ ਤਾਂ ਆਪਣੀ ਆ ਕੇ
ਤਾਂ ਮੈਂ ਆਖਿਆ ਵੀ ਉਹ ਚੰਦ ਭਾਂਡਰੇ ਚ ਪਾਣੀ ਛੱਡ ਦਿੰਦੇ ਆ।
ਨਹੀਂ, ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਵੀ ਮਿਲ ਕੇ ਆਏ।
ਪਹਿਲਾਂ ਤੁਸੀਂ ਨਾ ਗੱਲ ਕਰਿਆ ਕਰੋ ਇਕੱਠੇ ਹੋ ਕੇ।
ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ, ਆਪਣਾ ਪਿੰਡ ਦੱਸੋ ਤੇ ਫਿਰ ਤੁਸੀਂ ਦੱਸੋ ਵੀ ਤੁਹਾਨੂੰ ਅੱਜ ਤਕਲੀਫ ਕੀ ਹੈ, ਕੀ ਮੁਸੀਬਤ ਹੈ ਜਿਹੜੇ ਤੁਸੀਂ ਇੰਨੀ ਭਾਰੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਤੇ ਮੇਰਾ ਨਾਮ ਮਨਪ੍ਰੀਤ ਸਿੰਘ ਤੇ ਇਕਾਈ ਪ੍ਰਧਾਨ ਪਿੰਡ ਬਾਂਮ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਤੇ ਜਿਹੜੀ ਸਾਨੂੰ ਮੇਨ ਦਿੱਕਤ ਆ ਪਿਛਲੇ ਸਮੇਂ ਤੋਂ ਆ ਰਹੀ ਹੈ, ਜਦੋਂ ਝੋਨਾ ਲੱਗਿਆ, ਉਹ ਬਿਜਲੀ ਦੀ ਆ ਮੇਨ, ਜਿਹਦੇ ਕਰਕੇ ਅਸੀਂ ਝੋਨਾ ਲਾਇਆ। ਬਿਜਲੀ ਦੇ ਵਿੱਚ ਅਸੀਂ ਕਈ ਦਿੱਕਤ ਆਈ, ਅਸੀਂ ਜਾ ਕੇ ਗ੍ਰਿਡ ਦੇ ਵਿੱਚ ਉਹਨਾਂ ਦੇ ਇੰਚਾਰਜ ਨੂੰ ਵੀ ਮਿਲੇ ਤੇ ਐਸਡੀਓ ਸਾਹਿਬ ਨਾਲ ਵੀ ਅਸੀਂ ਗੱਲਬਾਤ ਕੀਤੀ। ਸਾਨੂੰ ਉਹਨਾਂ ਨੇ ਵਿਸ਼ਵਾਸ ਵੀ ਦਵਾਇਆ, ਪਰ ਉਹ ਹੁਣ ਤੱਕ ਆਪਣੇ ਜਿਹੜਾ ਵਿਸ਼ਵਾਸ ਤੇ ਖਰੇ ਨਹੀਂ ਉਤਰੇ। ਇੱਕ ਹਫ਼ਤਾ ਹੋ ਚੁੱਕਿਆ ਤੇ ਅਸੀਂ ਇੱਕ ਹਫ਼ਤਾ ਉਡੀਕ ਕਰਨ ਤੋਂ ਬਾਅਦ ਉਹਨਾਂ ਦੇ ਤੇ ਅਸੀਂ ਅੱਜ ਜਿਹੜੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਅਸੀਂ ਪਿੰਡ ਬਾਂਮ ਦੇ ਕਿਸਾਨ ਸਾਰੇ ਇੱਥੇ ਇਕੱਠੇ ਹੋਏ ਆ। ਤੇ ਜਿਹਦੇ ਵਿੱਚ ਸਾਨੂੰ ਮੇਨ ਦਿੱਕਤ ਸਰਕਾਰ ਦਾਅਵੇ ਕਰ ਰਹੀ ਆ ਵੀ ਅਸੀਂ ਬਿਜਲੀ ਫੁੱਲ ਦੇਵਾਂਗੇ, ਵੀ ਦੇ ਰਹੇ ਆ, ਪਰ ਆਹ ਵੇਖ ਲਓ ਕੀ ਹਾਲ ਆ ਝੋਨਿਆਂ ਦਾ। ਤੇ ਜਿਹਦੇ ਕਰਕੇ ਸਾਨੂੰ ਪਾਣੀ ਦੀ ਜਿਹੜੀ ਟਿਊਬਵੈੱਲ ਟਿਊਬਵੈੱਲ ਆ ਜਿਹੜੇ, ਉਹਨਾਂ ਦਾ ਪਾਣੀ ਹੈ ਜਿਹੜਾ ਬਿਜਲੀ ਦੇ ਕਾਰਨ ਉਹ ਨਹੀਂ ਚੱਲ ਰਹੇਗੇ ਤੇ ਉਹਦੇ ਕਰਕੇ ਜਿਹੜਾ ਪਾਣੀ ਆ ਉਹ ਸਾਨੂੰ ਪੂਰਾ ਨਹੀਂ ਆ ਰਿਹਾ ਝੋਨਿਆਂ ਨੂੰ। ਤੇ ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਕਿਸਾਨ ਘੱਟੋ ਘੱਟ ਵੀਹ ਵੀਹ ਹਜ਼ਾਰ ਰੁਪਈਆ ਆਦਾ ਜਿਹਨਾਂ ਨੇ ਖਰਚਾ ਵੀ ਕਰਤਾ, ਤੇ ਜੇ ਇਹ ਝੋਨਾ ਮੇਰੇ ਹਿਸਾਬ ਨਾਲ ਜਿਹੜੇ ਹਾਲਾਤ ਰਹੇ ਤੇ ਝੋਨੇ ਵਾਹੁਣੇ ਪੈਣਗੇ ਤੇ ਜਿਹੜੇ ਖਰਚਾ ਵੀਹ ਵੀਹ ਹਜ਼ਾਰ ਰੁਪਈਆ ਉਹ ਵੀ ਪੱਲੋਂ ਪੈ ਜਾਊਗਾ।
ਕਿੰਨੇ ਘੰਟੇ ਤੁਹਾਨੂੰ ਲਾਈਟ ਮਿਲਦੀ ਆ? ਭਗਵੰਤ ਮਾਨ ਤਾਂ ਕਹਿੰਦਾ ਵੀ ਅੱਠ ਘੰਟੇ ਲਾਈਟ ਅਸੀਂ ਦਿਨੇ ਦੇ ਰਹੇ ਆ ਤੇ ਤੁਹਾਨੂੰ ਅੱਠ ਘੰਟੇ ਲਾਈਟ ਨਹੀਂ ਮਿਲਦੀ।
ਹੂੰ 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 ਤੇ ਜਿਹੜੀ ਇਹ ਖੇਤਾਂ ਦੀ ਇਹ ਬਿਜਲੀ ਹੈ ਜਿਹੜੀ ਮੇਨ, ਇਹ ਮੇਰੇ ਹਿਸਾਬ ਨਾਲ ਤਿੰਨ ਜਾਂ ਚਾਰ ਘੰਟੇ ਆਉਂਦੀ ਆ, ਉਹ ਵੀ ਲਗਾਤਾਰ ਨਹੀਂ, ਉਹ ਵੀ ਮੇਰੇ ਹਿਸਾਬ ਨਾਲ ਦੋ ਘੰਟੇ ਤੇ ਫਿਰ ਕੱਟ ਲੱਗ ਜਾ, ਫਿਰ ਦੋ ਘੰਟੇ। ਪਹਿਲਾਂ ਤਾਂ ਅਸੀਂ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਵੀ ਸਾਨੂੰ ਬਿਜਲੀ ਦਿਓ ਅੱਠ ਘੰਟੇ ਤੇ ਉਹ ਵੀ ਲਗਾਤਾਰ ਦਿਓ, ਠੀਕ ਆ? ਇਹ ਨਹੀਂ ਕਿ ਦੋ ਘੰਟੇ ਦੇਤੀ, ਦੋ ਘੰਟੇ ਬੰਦ ਕਰਤੀ।
ਪ੍ਰਧਾਨ ਜੀ, ਜਿਵੇਂ ਅ, ਕਾਂਗਰਸ ਸਰਕਾਰ ਵੀ ਸੱਤਾ ਦੇ ਵਿੱਚ ਰਹੀ ਹੈ, ਅਕਾਲੀ ਸਰਕਾਰ ਵੀ ਸੱਤਾ ਦੇ ਵਿੱਚ ਰਹੀ ਹੈ, ਅ, ਤੁਹਾਨੂੰ ਇਸ ਜਿਹੜੀ ਆਮ ਆਦਮੀ ਪਾਰਟੀ ਇਸ ਸਰਕਾਰ ਬਣੀ ਹੈ, ਇਸ ਸਰਕਾਰ ਵੇਲੇ ਵਿੱਚ ਤੁਹਾਨੂੰ ਮੁਸ਼ਕਲ ਲਾਈਟ ਦੀ ਆਈ ਹੈ ਕਿ ਪਹਿਲਾਂ ਵੀ ਤੁਹਾਨੂੰ ਇਸੀ ਤ- ਮੁਸ਼ਕਲ ਆਉਂਦੀ ਰਹੀ ਹੈ?
ਦੇਖੋ, ਜਿਹੜੀ ਆਹ ਐਤਕੀ ਅਸੀਂ ਮੁਸ਼ਕਲ ਨਾਲ ਜੂਝ ਰਹੇ ਆ, ਸਭ ਤੋਂ ਵੱਡੀ ਐਤਕੀ ਮੇਰੇ ਹਿਸਾਬ ਨਾਲ ਬਹੁਤ ਵੱਡੀ ਮੁਸ਼ਕਲ 'ਚ ਅਸੀਂ ਜੂਝ ਰਹੇ ਹਾਂ। ਚਲ ਠੀਕ ਆ, ਸਰਕਾਰਾਂ ਚੱਲਦੀਆਂ ਆਈਆਂ, ਸਰਕਾਰਾਂ ਨੇ ਪਹਿਲੇ ਦਿਨੋਂ ਹੀ ਚਲੋ ਥੋੜਾ ਬਹੁਤਾ ਵੀ ਹਰੇਕ ਸਰਕਾਰ ਦੇ ਵਿੱਚ ਦਿੱਕਤ ਆਉਂਦੀ ਰਹੀ ਆ, ਪਰ ਐਤਕੀ ਜਿਹੜੀ ਦਿੱਕਤ ਆ ਇਹਨਾਂ ਦਾ ਜਮਾਂ ਵੱਟ ਹੀ ਕੱਢਤੇ ਆ।
ਠੀਕ ਆ। ਦੂਜੀ ਗੱਲ ਇਹ ਆ ਵੀ ਸਾਨੂੰ ਨਹਿਰੀ ਪਾਣੀ ਵੀ ਜਿਹੜਾ ਸਾਨੂੰ ਪੂਰਾ ਮਿਲੇ, ਠੀਕ ਆ, ਵੀ ਉਹਦੇ ਵਿੱਚ ਕੋਈ ਸਾਨੂੰ ਇਹ ਨਾ ਹੋਵੇ ਕਿ ਸਾਨੂੰ ਵਾਰਬੰਦੀ ਕਰ ਦੇਣ ਜਾਂ ਨਿੱਕੀ ਕਰ, ਇਹ ਤੱਕ ਚਲੋ ਆਈ ਨਹੀਂ ਗੀ, ਗਾਉਣ ਵਾਲੇ ਟਾਈਮ ਸਾਨੂੰ ਇਹ ਨਾ ਆਵੇ, ਠੀਕ ਆ। ਵੀ ਸਾਨੂੰ ਜਿਹੜਾ ਪਾਣੀ ਹੈ ਜੇ ਇਹ ਵੀ ਬੰਦ ਹੋ ਗਿਆ ਤਾਂ ਸਾਡਾ ਜਮਾਂ ਬੁਰਾ ਹਾਲ ਹੋ ਜਾਊਗਾ।
ਤੁਸੀਂ ਤੁਹਾਡੇ ਹਲਕੇ ਦੀ ਮੰਤਰੀ ਹੈ ਮੈਡਮ ਬਲਜੀਤ ਕੌਰ।
ਹਾਂਜੀ ਹਾਂਜੀ।
ਤੇ ਖੇਤੀਬਾੜੀ ਮੰਤਰੀ ਜਿਹੜੀ ਉਹ ਵੀ ਲੰਬੀ ਦੇ ਹੈ, ਮੁਕਤਸਰ ਜ਼ਿਲ੍ਹੇ ਦੇ ਹੈ।
ਹਾਂਜੀ ਹਾਂਜੀ।
ਤੇ ਕਿਤੇ ਗੱਲ ਨਹੀਂ ਉਹਨਾਂ ਨਾਲ ਜਾ ਕੇ ਕੀਤੀ ਵੀ ਸਾਡਾ ਤਾਂ ਬੁਰਾ ਹਾਲ ਆ, ਸਾਡੇ ਤਾਂ ਝੋਨੇ ਵਾਹੁਣ ਵਾਲੇ ਹੋਏ ਪਏ ਆ?
ਦੇਖੋ ਜੀ, ਵੱਡ ਵੱਡ ਜਥੇ ਵੱਖ-ਵੱਖ ਜ- ਜਥੇਬੰਦੀਆਂ ਜਿਹੜੀਆਂ ਵੱਖ-ਵੱਖ, ਉਹ ਆਪਣੇ ਤੌਰ ਤੇ ਸਾਰੇ ਕਰ ਰਹੇ ਆ। ਸਾਰੇ ਜਿਹੜੇ ਮੰਨ ਕੇ ਚੱਲੋ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਲੀਡਰ ਬੈਠੇ ਆ ਹਨਾ, ਵੀ ਆਮ ਆਦਮੀ ਜਾਂ ਕੁਛ ਵੀ, ਉਹ ਵੀ ਸਾਰੇ ਕਿਸਾਨ ਆ, ਕਿਉਂਕਿ ਜਿਹੜੇ ਵੀ ਆਪਣੇ ਪਿੰਡਾਂ ਦੇ ਵਿੱਚ ਸਾਰੇ ਕਿਸਾਨ ਹੀ, ਜਿੰਨੇ ਵੀ ਆਪਣੇ ਜਿਹੜੀ ਪਾਰਟੀਆਂ ਜੁੜੇ ਹੋਏ ਲੀਡਰ ਆ, ਉਹ ਸਭ ਆਪ ਆਪਣੇ ਤੌਰ ਤੇ ਚਲੋ ਜੇ ਸਾਰਿਆਂ ਨੇ ਕੰਮ ਵੀ ਕੀਤਾ, ਪਰ ਮੈਨੂੰ ਨਹੀਂ ਲੱਗਦਾ ਇਹ ਦਿੱਕਤ ਦਾ ਕੋਈ ਹੱਲ ਹੋ ਰਿਹਾ ਇਹ ਤੱਕ। ਫਿਰ ਆਖ ਦਿੰਦੇ ਜੀ ਸਰਕਾਰ ਧਰਨੇ, ਜੇ ਧਰਨੇ ਨਾ ਲਾਵਾਂਗੇ ਅਸੀਂ ਹੋਰ ਕੀ ਕਰਾਂਗੇ? ਅਸੀਂ ਇਹ ਸਰਕਾਰ ਨੂੰ ਕਹਿੰਦੇ ਵੀ ਸਾਨੂੰ ਇਸ ਤੇ ਤੱਕ ਨਾ, ਅਸੀਂ ਇਸ ਤੱਕ ਨਾ ਪਹੁੰਚੇ। ਦੇਖੋ ਜੀ, ਸਾਡੀ ਜਥੇਬੰਦੀ ਆ, ਠੀਕ ਆ, ਜ਼ਿਲ੍ਹੇ ਪੱਧਰ ਦੀ ਜਥੇਬੰਦੀ ਆ ਜਾਂ ਸਾਡੇ ਜਥੇਬੰਦੀ ਦੇ ਹੋਰ ਆਗੂ ਆ, ਅਸੀਂ ਆਪਦੇ ਪਿੰਡ ਪੱਧਰ ਤੇ ਆ, ਠੀਕ ਆ, ਸਾਡੇ ਆਗੂ ਗਾਂਹ ਮਿਲ ਰਹੇ ਆ, ਹੋਰ ਜਥੇਬੰਦੀਆਂ ਬਹੁਤ ਮਿਲ ਰਹੀਆਂ, ਸਾਰਿਆਂ ਨੇ ਮੁਸ਼ਕਲ ਦਾ ਹੱਲ ਤੇ ਕਰੋ।
ਹਾਂਜੀ, ਤੁਸੀਂ ਵੀ ਪਿੰਡ ਦੇ ਉੱਘੇ ਆਗੂ ਹੋ, ਭਾਰਤੀ ਕਿਸਾਨ ਯੂਨੀਅਨ ਨਾਲ ਸੰਬੰਧ ਰੱਖਦੇ ਹੋ, ਤੇ ਤੁਸੀਂ ਵੀ ਸਰਕਾਰ ਦੇ ਖਿਲਾਫ ਹੀ ਬਹੁਤ ਵੱਡੀ ਗੱਲ ਕਰ ਰਹੇ ਹੋ ਕਿ ਸਰਕਾਰ ਫੇਲ ਹੈ।
ਮੈਂ ਮੈਂ ਇਹ ਨਹੀਂ ਕਹਿੰਦਾ ਜੀ ਵੀ ਕਮੀਆਂ ਸਾਰੀਆਂ ਸਰਕਾਰਾਂ 'ਚ ਪਿਛਲੀਆਂ 'ਚ ਵੀ ਰਹੀਆਂ, ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਜੋ ਆਉਂਦਾ ਰਿਹਾ, ਮੰਨ ਲਓ ਇਹਨਾਂ ਦੇ ਵਿੱਚ ਵੀ ਜੋ ਕੰਪਨੀਆਂ ਨੇ ਆ ਗਈਆਂ, ਜੋ ਦੁਕਾਨਦਾਰ ਦੀ ਨਕਲੀ ਰੇਹ ਸਪਰੇ ਆਉਂਦੀ ਹੈ, ਕਦੇ ਉਹਨਾਂ ਦੀ ਲਿਸਟ ਲੱਗੀ ਹੈ ਵੀ ਇੱਥੇ ਇੱਥੇ ਖਰੀਦੋ ਨਾ ਤੁਸੀਂ, ਵੀ ਇੱਥੇ ਤਾਂ ਮਾਲ ਸਹੀ ਨਹੀਂ ਮਿਲਦਾ? ਹੁਣ ਪੈਸਾ ਭਰ ਕੇ ਵੀ ਜਦੋਂ ਕਿਸਾਨ ਨੂੰ ਚੀਜ਼ ਸਹੀ ਨਹੀਂ ਮਿਲੂ ਤਾਂ ਉਹ ਉਤਪਾਦਨ ਕਿੱਦਾਂ ਕਰੂਗਾ? ਭਾਰਤ ਖੇਤੀ ਪ੍ਰਧਾਨ ਦੇਸ਼ ਹੈ, ਇੱਥੋਂ ਦੀ ਇਕਨੋਮੀ ਖੇਤੀ ਬੇਸਡ ਹੈ, ਤੇ ਚੱਲੂ ਕਿਵੇਂ ਫਿਰ ਇਹ ਜੇ ਸਰਕਾਰਾਂ ਇਸ ਪਾਸੇ ਨਾ ਧਿਆਨ ਦੇਣਗੀਆਂ?
ਤੁਸੀਂ ਆਪਣੀ ਸਰਕਾਰ ਨੂੰ ਇਹ ਦੋਸ਼ ਲਗਾਈ ਜਾਂਦੇ ਹੋ, ਇਹ ਪਿਛਲੀਆਂ ਸਰਕਾਰਾਂ ਵੇਲੇ ਵੀ ਜਿਹੜੇ ਰੇਹਾਂ ਸਪਰੇਆਂ ਵਗੈਰਾ ਵੀ ਮਾੜੀਆਂ ਆਉਂਦੀਆਂ ਸੀਗੀਆਂ, ਜਾਂ ਜੋ ਬਿਜਲੀ ਦੇ ਹਾਲਾਤ ਸੀਗੇ ਪਹਿਲਾਂ ਵੀ ਐਵੇਂ ਸੀਗੇ?
ਜੇ ਆਉਂਦੀਆਂ ਸੀਗੀਆਂ ਜੀ, ਤੇ ਦੇਖੋ ਵੀ ਉਹਨਾਂ ਨੂੰ ਇਗਨੋਰ ਕਰਕੇ ਇੱਕ ਪਾਸੇ ਕਰਕੇ ਤੇ ਬਾਨਵੇਂ ਸੀਟਾਂ ਨਾਲ ਆਪਾਂ ਵੱਡਾ ਬਹੁਮਤ ਦਿੱਤਾ ਨਾ, ਵੀ ਉਹ ਸਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ। ਹੁਣ ਬਾਨਵੇਂ ਸੀਟਾਂ ਇਦੋਂ ਬਾਅਦ ਫਿਰ ਮੈਜੋਰਟੀ ਕੀ ਹੋ ਜੂਗੀ? ਫਿਰ ਇਦੋਂ ਹੁਣ ਵੱਧ ਆਪਾਂ ਕਿਵੇਂ ਹੋਰ ਵੋਟਾਂ, ਉਮੀਦਾਂ ਦੇ ਕਰਕੇ ਵੀ ਬਹੁਤ ਵੱਡੀ ਉਮੀਦ ਹੈ ਇੱਥੇ ਸਾਰਾ ਕੁਝ ਸਹੀ ਹੋਣਾ, ਇਸੇ ਕਰਕੇ ਆਪਾਂ ਦਿੱਤਾ। ਆਪਦੀ ਸਰਕਾਰ ਦਾ ਮੈਂ ਨਹੀਂ ਸੱਚ ਕਹਿਣਾ, ਸਾਡਾ ਪਹਿਲਾ ਧਰਮ ਕਿਸਾਨੀ ਹੈ। ਜੇ ਸਾਡੇ ਰੋਜੀ ਰੋਟੀ ਨੇ ਪੱਲੇ ਹੋਊ ਤਾਂ ਅਸੀਂ ਤਾਂ ਕੀ ਵੋਟਾਂ ਪਾ ਲਾਂਗੇ ਤੇ ਕੀ ਰੈਲੀਆਂ 'ਚ ਜਾਵਾਂਗੇ ਅਸੀਂ ਇਹਨਾਂ ਦਾ। ਪਹਿਲਾ ਧਰਮ ਕਿਸਾਨੀ, ਅਸੀਂ ਕਿਸਾਨੀ ਨਾਲ ਜੁੜੇ ਹਾਂ, ਜਿਹੜੇ ਮਰਜ਼ੀ ਪਾਰਟੀ ਇੱਥੇ ਅਕਾਲੀ ਕਾਂਗਰਸੀ ਸਾਰੇ ਆਪ ਵਾਲੇ ਸਾਰੇ ਜੁੜੇ ਹੋਏ ਆ। ਤੇ ਸਾਡੀ ਇਹ ਜ਼ਰੂਰ ਮੰਗ ਹੈ ਵੀ ਪੂਰੀ ਲਾਈਟ ਮਿਲੇ, ਅੱਠ ਘੰਟੇ ਮਿਲੇ, ਨਹਿਰੀ ਪਾਣੀ ਪੂਰਾ ਮਿਲੇ। ਟੇਲਾਂ ਤੇ ਪਹੁੰਚਾਉਣ ਦੀ ਬਜਾਏ ਇਹ ਨਹੀਂ ਵੀ ਤੁਸੀਂ ਆਹ ਸਾਰੇ ਪਿੰਡਾਂ ਨੂੰ ਟੇਲਾਂ ਬਣਾ ਦਿਓ, ਮੋਘੇ ਸਾਰੇ ਉੱਚੇ ਕਰਤੇ। ਜਿਹੜੀਆਂ ਨਹਿਰਾਂ ਨਾ ਨਹਿਰਾਂ ਇਹ ਪਹਿਲਾਂ ਵੀ ਸ਼ੇਪ 'ਚ ਹੁੰਦੀਆਂ ਸੀ, ਮੋਘੇ ਤੇ ਦਬਾਅ ਰਹਿੰਦਾ ਸੀ, ਹੁਣ ਇਹ you shape 'ਚ ਹੋਣ ਕਰਕੇ ਪੱਕੇ ਖਾਲਾਂ ਵਾਂਗੂ ਮੋਘੇ ਤੇ ਦਬਾਅ ਹੀ ਨਹੀਂ ਪੈਂਦਾ। ਤਿੰਨ ਤਿੰਨ ਚਾਰ ਚਾਰ ਘੰਟੇ 'ਚ ਇੱਕ ਕਿੱਲਾ ਪਾਣੀ ਲੱਗਦਾ, ਤੇ ਥੱਲੇ ਦਾ ਪਾਣੀ ਇੱਥੇ ਮਾੜਾ, ਜਦੋਂ ਨਹਿਰੀ ਪਾਣੀ ਵੀ ਨਾ ਲੱਗਿਆ ਤੇ ਜ਼ਮੀਨਾਂ 'ਚ ਸ਼ੋਰਾ ਹੀ ਹੋਣਾ, ਤੇ ਕਿੱਦਾਂ ਬਚੂਗੀ ਕਿਸਾਨੀ?
ਜਿਵੇਂ ਲੋਕੀ ਨਰਮਾ ਬੀਜਣੋਂ ਹੁਣ ਹਟ ਜਾਂਦੇ ਗਏ ਆ, ਵੀ ਤੁਸੀਂ ਕਹੀ ਜਾਂਦੇ ਹੋ ਵੀ ਰੇਹਾਂ ਸਪਰੇਆਂ ਬਹੁਤ ਮਾੜੀਆਂ ਆਉਂਦੀਆਂ, ਕੀ ਕਹਿਣਾ ਚਾਹੋਗੇ ਸਰਕਾਰ ਨੂੰ ਵੀ ਜੋ ਰੇਹਾਂ ਸਪਰੇਆਂ ਜਿਹੜੀਆਂ ਹੈਗੀਆਂ ਚੰਗੀਆਂ ਦਿੱਤੀਆਂ ਜਾਣ? ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ ਵੀ ਪੂਰਾ ਕੰਟਰੋਲ ਰੱਖੋ, ਖਿੱਚ ਕੇ ਰੱਖੋ। ਜਿਨ੍ਹਾਂ ਦੀ ਹੁਣ ਨਕਲੀ ਆਈ ਹੈ ਐਤਕੀ ਡੀਏਪੀ, ਉਹਨਾਂ ਦੇ ਲਾਇਸੈਂਸ ਕਦੇ ਵੀ ਨਾ ਬਹਾਲ ਕੀਤੇ ਜਾਣ, ਮਿਸਾਲੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਵੀ ਉਹਨਾਂ ਨੂੰ ਵੇਖ ਕੇ ਕੋਈ ਹੋਰ ਨਾ ਕੱਲ੍ਹ ਨੂੰ ਜ਼ਿਮੀਂਦਾਰ ਨਾ ਧੋਖਾ ਕਰ ਸਕੇ।
ਠੀਕ ਹੈ ਜੀ, ਧੰਨਵਾਦ।
ਚਾਰਾ ਹੈਗਾ, ਹੋਰ ਅਸੀਂ ਕੀ ਕਰ ਸਕਦੇ ਹਾਂ? ਸਰਕਾਰਾਂ ਦੇ ਵਿਰੁੱਧ ਧਰਨੇ ਲਾ- ਲਾਉਣੇ ਹੁੰਦੇ ਆ ਤੇ ਰੌਲਾ ਪਾਉਣਾ ਹੁੰਦਾ, ਕੰਮ ਤਾਂ ਸਰਕਾਰਾਂ ਨੇ ਕਰਨੇ ਹੁੰਦੇ ਆ। ਪਰ ਇਹ ਇਹੋ ਜਿਹਾ ਇੱਕ ਮੁੱਖ ਮੰਤਰੀ ਬਣਿਆ ਜਿਹੜਾ ਇਕੱਲਾ ਬੋਰਡਾਂ ਤੇ ਆਪਣੀ ਐਡਵਰਟਾਈਜ਼ਮੈਂਟ ਤੇ ਹੀ ਸੀਮਿਤ ਆ, ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਹੋ ਰਿਹਾ, ਕਿਉਂਕਿ ਗਰਾਊਂਡ ਲੈਵਲ ਤੇ ਇਹ ਬੰਦਾ ਗਰਾਊਂਡ ਤੋਂ ਬਹੁਤ ਹੀ ਉੱਚਾ ਰਹਿਣ ਲੱਗ ਗਿਆ। ਸ਼ਾਇਦ ਇਹਦੇ ਮਨ ਤੇ ਭਾ- ਦਿਮਾਗ ਤੇ ਇੰਨਾ ਹੰਕਾਰ ਹੋ ਗਿਆ ਕਿ ਕਿਸਾਨ ਇਹਨੂੰ ਦਿਸਦਾ ਹੀ ਨਹੀਂ। ਇਸ ਕ- ਇਸ ਕਰਕੇ ਅਸੀਂ ਤਾਂ ਰੌਲਾ ਹੀ ਪਾਉਣਾ, ਹੁਣ ਰਹਿਮ ਤਾਂ ਸਰਕਾਰ ਨੇ ਹੀ ਕਰਨਾ, ਦੇਖੋ ਕੀ ਕਰਦੀ ਹੈ।
ਰੋਕਦੇ ਹਾਂ।
ਇਹ ਆ ਵੀ ਸਾਡੀ ਜਥੇਬੰਦੀ ਨੇ ਵਿਚਾਰ ਵਟਾਂਦਰਾ ਕੀਤਾ, ਅਸੀਂ ਫਿਰ ਵੀ ਆਪਦਾ ਪ੍ਰੋਗਰਾਮ ਦੇਵਾਂਗੇ। ਅਗਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਜਾ ਕੇ ਗ੍ਰੈਡ ਨੂੰ ਤਾਲਾ ਵੀ ਲਾਵਾਂਗੇ, ਗ੍ਰੈਡ ਨੂੰ ਇਹਨਾਂ ਦੇ ਅਫਸ ਆਫੀਸਰ ਸਾਹਿਬਾਨ ਜੋ ਹਾਈ ਲੈਵਲ ਦੇ ਹੁੰਦੇ ਉਹਨਾਂ ਨੂੰ ਘੇਰਾਂਗੇ। ਜੇ ਫਿਰ ਵੀ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਸਾਡੇ ਮ- ਹਲਕੇ ਦੇ ਵਿੱਚ ਦੋ ਕੈਬਨਿਟ ਮੰਤਰੀ ਹੈਗੇ ਆ, ਅਸੀਂ ਕੈਬਨਿਟ ਮੰਤਰੀਆਂ ਦੇ ਘਰ ਮੂਹਰੇ ਵੀ ਧਰਨਾ ਲਾਵਾਂਗੇ ਤੇ ਇਹਨਾਂ ਦੇ ਘਰ ਵੀ ਘੇਰਾਂਗੇ ਤਾਂ ਕਿ ਕਿਸਾਨਾਂ ਦਾ ਮਸਲਾ ਹੱਲ ਹੋ ਸਕੇ।
ਚਰਨਦੀਪ ਜੀ, ਤੁਸੀਂ ਆਪ ਕੀ ਕਹਿਣਾ ਚਾਹੋਗੇ ਇਸ ਸਰਕਾਰ ਬਾਰੇ, ਜੋ ਇਹਨਾਂ ਦੀ ਢ- ਢਾਈ ਤਿੰਨ ਸਾਲ ਦੀ ਸਰਕਾਰ, ਜੋ ਇਹਨਾਂ ਦੇ ਕੰਮ ਕੀਤੇ ਆ, ਕਿੰਨੇ ਨੰਬਰ ਤੁਸੀਂ ਦੇਣਾ ਚਾਹੋਗੇ ਸਰਕਾਰ ਨੂੰ ਵੀ ਜ- ਅ, ਤੁਸੀਂ ਅੱਜ ਇਕੱਠ ਕੀਤਾ ਵੀ ਲਾਈਟ ਦੇ ਬਾਬਤ, ਵੀ ਖੇਤਾਂ ਦੇ ਵਿੱਚ ਜੋ ਮੋਟਰਾਂ ਵਾਲੀ ਲਾਈਟ ਨਹੀਂ ਆ ਰਹੀ, ਕੀ ਕਹਿਣਾ ਚਾਹੋਗੇ ਜੀ?
ਬਾਈ ਜੀ, ਸਰਕਾਰ ਨੂੰ ਨੰਬਰ ਤਾਂ ਤਾਂ ਦਈਏ ਜੇ ਇਹਨਾਂ ਨੇ ਕੋਈ ਕੰਮ ਕੀਤਾ ਹੋਵੇ। ਮੈਨੂੰ ਤਾਂ ਕੋਈ ਇੱਕ ਕੰਮ ਗਿਣਾ ਦੇਣ ਵੀ ਆਹ ਕੰਮ ਕੀਤਾ ਤਾਂ ਅਸੀਂ ਮੰਨ ਜਾਂਗੇ। ਹੁਣ ਲਾਈਟ ਦੀ ਗੱਲ ਹੀ ਲਾ ਲਓ, ਪੰ- ਇਹ ਰੌਲਾ ਪਾਉਂਦੇ ਆ ਅਸੀਂ ਥਰਮਲ ਪਲਾਂਟ ਲੈ ਲਏ, ਅਸੀਂ ਕੋਲੇ ਦੀ ਖਾਨ ਲੱਭ ਲਈ ਆ, ਹੁਣ ਲਾਈਟ ਦੀ ਕੰਮ ਹੀ ਨਹੀਂ ਆਉਂਦੀ। ਮੁੱਖ ਮੰਤਰੀ ਸਾਹਿਬ ਦਾ ਆਮ ਹੀ ਬਿਆਨ ਆਉਂਦਾ ਵੀ ਲਾਈਟ ਅਸੀਂ ਮੋਟਰਾਂ ਬੰਦ ਕਰਨੀਆਂ ਪੈਣਗੀਆਂ ਕਿਸਾਨਾਂ ਨੂੰ ਝੋਨਾ ਲਾਉਣ ਵਾਸਤੇ। ਹੁਣ ਆਹ ਤੁਸੀਂ ਹਾਲਾਤ ਵੇਖੀ ਜਾਂਦੇ ਆ ਵੀ ਕੀ ਹਾਲਾਤ ਹੋ ਗਏ। ਦਿਨ ਦੇ ਵਿੱਚ ਦੋ ਤਿੰਨ ਘੰਟੇ ਲਾਈਟ ਮਿਲਦੀ ਆ, ਉਹ ਵੀ ਟੁੱਟਵੀਂ, ਜਦੋਂ ਕੋਈ ਕਿਸੇ ਦਾ ਕਿਆਰਾ ਲੱਗਣ ਦੇ ਸ- ਅ, ਸਿਰੇ ਹੁੰਦਾ ਤਾਂ ਉਦੋਂ ਲਾਈਟ ਬੰਦ ਹੋ ਜਾਂਦੀ ਆ। ਇਹ ਇਸ ਕਰਕੇ ਮੁੱਖ ਮੰਤਰੀ ਇਕੱਲੇ ਗੱਪ ਮਾਰ ਰਹੇ ਆ ਔਰ ਇਕੱਲੀ ਐਡਵਰਟਾਈਜ਼ਮੈਂਟ ਦੀ ਰਾਜਨੀਤੀ ਕਰ ਰਹੇ ਆ। ਇਹ ਸਰਕਾਰ ਬੁਰੀ ਤਰ੍ਹਾਂ ਫੇਲ ਆ, ਇਹ ਕਿਸਾਨਾਂ ਨੂੰ ਬਿਜਲੀ ਦੇਣ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਸਰਕਾਰ ਆ। ਇਸ ਕਰਕੇ ਇਕੱਲੇ ਮੁੱਖ ਮੰਤਰੀ ਇਕੱਲੇ ਇੱਕ ਇੱਕ ਤੁਹਾਨੂੰ ਮੈਂ ਹੋਰ ਗੱਲ ਇਹਦੇ ਵਿੱਚ ਐਡ ਆਨ ਕਰਨ ਲੱਗਿਆ, ਇਕੱਲੀ ਬਿਜਲੀ ਦੀ ਨਹੀਂ, ਨਹਿਰੀ ਪਾਣੀ ਦੇ ਮੁੱਖ ਮੰਤਰੀ ਸਾਹਿਬ ਗੱਲਾਂ ਕਰ ਰਹੇ ਆ ਵੀ ਟੈਲਾਂ ਤੇ ਪਾਣੀ ਪਹੁੰਚਾ ਦਿਆਂਗੇ। ਪਤਾ ਨਹੀਂ ਉਹ ਬੰਦੇ ਦੇ ਦਿਮਾਗ 'ਚ ਕੀ ਕੁੰਡੀ ਅੜ ਗਈ, ਉਹ ਸਾਰੇ ਪੰਜਾਬ ਨੂੰ ਮਾਰਨ ਤੇ ਤੁਲਿਆ ਹੋਇਆ। ਹੁਣ ਟਾਈਲਾਂ ਤੇ ਤਾਂ ਪਾਲੀ ਪਾਣੀ ਕੀ ਪਹੁੰਚਣਾ, ਜਿਹੜੀਆਂ ਟਾਈਲਾਂ ਹੈ ਨਹੀਂ ਉੱਥੇ ਪਾਣੀ ਨਹੀਂ ਪਹੁੰਚਦਾ। ਹੁਣ ਆਹ ਜਿਹੜੇ ਖੇਤ 'ਚ ਆਪਾਂ ਖੜ੍ਹੇ ਆ, ਇਹਦੇ ਮੋਗਾ ਜਾ ਕੇ ਵੇਖੋ ਜਾਂ ਸਾਡੇ ਪਿੰਡ ਦੇ ਹੋਰ ਮੋਘੇ ਜਾ ਕੇ ਤੁਸੀਂ ਹਾਲਾਤ ਦੇਖ ਲਓ ਵੀ ਸਾਰੇ ਮੋਘੇ ਉੱਚੇ ਚੱਕਦੇ ਆ, ਪਾਣੀ ਦੀਆਂ ਵਾਰ ਬੰਦੀਆਂ ਆ ਰਹੀਆਂ, ਦੋ ਦੋ ਫੁੱਟ ਨਹਿਰ ਕੱਸੀਆਂ ਨੀਵੀਆਂ ਵਗ ਰਹੀਆਂ। ਉਹ ਨਾ ਟਾਈਲਾਂ ਵਾਲਿਆਂ ਨੂੰ ਪੂਰਾ ਪਾਣੀ ਮਿਲ ਰਿਹਾ, ਨਾ ਸਾਨੂੰ ਮਿਲ ਰਿਹਾ। ਇਹ ਸਾਰਿਆਂ ਨੂੰ ਮਾਰ ਦੂਗਾ। ਪਤਾ ਨਹੀਂ ਇਹਦੇ ਦਿਮਾਗ 'ਚ ਕੀ ਹੈ, ਇਹੋ ਜਿਹਾ ਕੀੜਾ ਅੜਿਆ ਵੀ ਗੁਰੂ ਤੂੰ ਇੱਕ ਇੱਕ ਪਾਸੇ ਤਾਂ ਪਲੀ ਜਾਂਦੇ ਲੋਕ, ਉਹਨਾਂ ਨੂੰ ਤਾਂ ਪਲ ਲੈਣ ਦੇ। ਟੈਲਾਂ ਤੇ ਨਵੀਂ ਨਹਿਰ ਕੱਢ ਕੇ ਤੂੰ ਪਹੁੰਚਾ ਦੇ ਜਿਹੜਾ ਪਾਣੀ ਪਹੁੰਚਾਉਣਾ। ਹੁਣ ਕਿਸੇ ਪਾਸੇ ਪਾਣੀ ਪੂਰਾ ਨਹੀਂ ਆ ਰਿਹਾ।
ਤੁਸੀਂ ਕਹਿੰਦੇ ਆ ਵੀ ਮੁੱਖ ਮੰਤਰੀ ਨੇ ਕਿਹਾ ਸੀ ਵੀ ਮੋਟਰਾਂ ਬੰਦ ਕਰਕੇ ਤੇ ਫੇਰ ਝੋਨਾ ਲਾਉਣਗੇ, ਤੇ ਉਹ ਤਾਂ ਆਪਦੇ ਵਾਅਦੇ ਤੇ ਖਰਾ ਹੈ, ਮੋਟਰਾਂ ਬੰਦ ਪਈਆਂ, ਮੋਟਰਾਂ ਤਾਂ ਬੰਦ ਪਈਆਂ ਹੈ।
ਉਹ ਉਹ ਖਰਾ ਉਹ ਖਰਾ ਕੱਲਾ ਉਹ ਟੀਵੀ ਵਾਲੇ, ਉਹ ਇੱਕ ਪਤਾ ਨਹੀਂ ਕੀ ਤੜਕੇ ਰਾਤ ਦੀ ਪਤਾ ਨਹੀਂ ਲੱਥੀ ਨਹੀਂ ਹੁੰਦੀ ਉਹਦੀ, ਤੜਕੇ ਚੱਲ ਪੈਂਦਾ, ਉਹ ਆ ਕੇ ਬਿਆਨ ਦੇ ਦਿੰਦਾ। ਹੁਣ ਆਹ ਤੁਸੀਂ ਹਾਲਾਤ ਵੇਖੀ ਨੇ, ਵਾਕਈ ਤੁਹਾਡੀ ਗੱਲ ਸੱਚੀ, ਮੋਟਰਾਂ ਤਾਂ ਬੰਦ ਹੀ ਪਈਆਂ, ਪਰ ਆ ਲੋਕਾਂ ਦੇ ਝੋਨੇ ਸੁੱਕੀ ਜਾਂਦੇ। ਹੁਣ ਲੋਕਾਂ ਨੇ ਵੀਹ ਵੀਹ ਹਜ਼ਾਰ ਦਾ ਖਰਚਾ ਕਰ ਲਿਆ ਤੇ ਲੋਕ ਹੁਣ ਝੋਨਾ ਵਾਹੁਣ ਦੇ ਕਿਨਾਰੇ ਹੋਏ ਖੜੇ ਆ। ਡੀਏਪੀ ਦੇ ਸੈਂਪਲ ਸਾਰੇ ਪੰਜਾਬ 'ਚ ਫੇਲ ਹੋ ਗਏ, ਕਿਸੇ ਤੇ ਕੋਈ ਕਾਰਵਾਈ ਹੋਈ? ਪੈਸਟੀਸਾਈਡ ਦੇ ਕਿੱਡੇ ਘਪਲੇ, ਆਪਣੇ ਮਲੋਟ ਹੀ ਕਿੰਨਾ ਕੁਛ ਹੋਈ ਜਾਂਦਾ, ਕਿਸੇ ਤੇ ਕਾਰਵਾਈ ਹੋਈ? ਕੋਈ ਮੈਨੂੰ ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਖੇਤੀਬਾੜੀ ਮੰਤਰੀ ਜ਼ਿਲ੍ਹੇ ਦਾ, ਕਿਸੇ ਤੇ ਕਾਰਵਾਈ ਹੋਈ ਹੋਵੇ। ਕੁਛ ਨਹੀਂ ਹੋ ਰਿਹਾ, ਕੱਲੀ ਐਡਵਰਟਾਈਜ਼ਮੈਂਟ ਚੱਲ ਰਹੀ ਹੈ।
ਚਰਨਦੀਪ ਜੀ, ਅ, ਖੇਤਾਂ ਦੀ ਲਾਈਟ ਤੁਸੀਂ ਕਹਿੰਦੇ ਨਹੀਂ ਆਉਂਦੀ ਗੀ, ਇਹ ਪਿੰਡਾਂ ਦਾ ਵੀ ਲਾਈਟ ਦਾ ਵੀ ਆਹੀ ਹਾਲ ਹੀ ਹੈ?
ਬਾਈ ਜੀ, ਆ ਸਾਡੇ ਪਿੰਡ ਦੇ ਸਾਰੇ ਕਿਸਾਨ ਭਰਾ ਔਰ ਪਿੰਡ ਦੇ ਵਸਨੀਕ ਖੜੇ ਆ। ਰਾਤ ਦੀ ਗੱਲ ਸੁਣ ਲਓ, ਰਾਤ ਘੱਟੋ ਘੱਟ ਪੰਜ ਪੰਜ ਚਾਰ ਚਾਰ ਘੰਟੇ ਪਿੰਡਾਂ ਵਾਲੇ ਆਪਣੇ ਜਿਹੜੇ ਯੂਪੀਏ ਫੀਡਰ ਹੁੰਦੇ ਆ, ਸਾਰਿਆਂ 'ਚ ਪਾਵਰ ਕੱਟ ਲੱਗੇ ਆ। ਰਾਤ ਤਿੰਨ ਤਿੰਨ ਵਾਰੀ ਲਾਈਟ ਬੰਦ ਹੋਈ ਆ। ਔਰ ਕੱਲੇ ਸ਼ੇਰੇ ਵਾਲਾ ਗ੍ਰਿਡ ਨਹੀਂ, ਅਰਨੀ ਵਾਲੇ ਗ੍ਰਿਡ ਦੇ ਮੈਸੇਜ ਮੇਰੇ ਕੋਲੇ ਪਏ ਆ ਟੈਲੀਗ੍ਰਾਮ ਤੇ, ਉਹ ਦੇਖੋ, ਉਹਨਾਂ ਨੇ ਸਪੈਸ਼ਲ ਮੈਸੇਜ ਪਾਏ ਆ ਵੀ ਲਾਈਟ ਪੂਰੀ ਨਹੀਂ ਆ ਰਹੀ, ਅਸੀਂ ਪਾਵਰ ਕੱਟ ਲਾ ਰਹੇ ਆ। ਪਿੰਡਾਂ ਔਰ ਸ਼ਹਿਰਾਂ 'ਚ ਅਰਨੀ ਵਾਲੇ ਜਾ ਕੇ ਦੇਖੋ, ਚਾਰ ਚਾਰ ਘੰਟੇ ਕੱਟ ਲੱਗਦਾ ਮੰਡੀ ਦੇ ਵਿੱਚ। ਲੋਕਾਂ ਨੇ ਆਪਦੇ ਕੰਮ ਕਰਨੇ, ਦੁਕਾਨਦਾਰਾਂ ਨੇ ਆਪਦੀਆਂ ਦੁਕਾਨਾਂ ਦੇ ਕੰਮ ਕਰਨਾ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬਰਸਾਤ ਹੋਈ ਨਹੀਂ, ਸਾਰਿਆਂ ਦਾ ਬੁਰਾ ਹਾਲ ਆ। ਕੱਲੀ ਮੋਟਰਾਂ ਵਾਲੀ ਨਹੀਂ, ਘਰਾਂ ਵਾਲੀ ਲਾਈਟ ਦਾ ਵੀ ਆਹ ਹਾਲ ਆ। ਇਹ ਸਰਕਾਰ ਲਾਈਟ ਦੇਣ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ।
ਠੀਕ ਹੈ ਜੀ, ਧੰਨਵਾਦ ਜੀ।